ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁੱਖੇਵਾਲਾ ਪਹੁੰਚੇ ਹਾਂ ਦੋਸਤੋ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਇਸ ਪਿੰਡ ਨੂੰ। ਜੀਰੇ ਤੋਂ ਦੋਸਤੋ ਕੋਟ ਈਸੇ ਖਾਂ ਰੋਡ ਦੇ ਉੱਪਰ ਪਿੰਡ ਆ, 5 ਕਿਲੋਮੀਟਰ ਦੀ ਦੂਰੀ ਆ ਦੋਸਤੋ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸੁੱਖੇਵਾਲੇ ਕਰ ਲਿਓ। ਤੇ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਰਸੀ ਵੱਛੀਆਂ, ਜਰਸੀ ਵਹਿੜਾਂ ਦਿਖਾਵਾਂਗੇ। ਹਰ ਵਾਰ ਦੀ ਤਰ੍ਹਾਂ ਦੋਸਤੋ ਮੇਰੇ ਨਾਲ ਓਨਰ ਡਾਕਟਰ ਪ੍ਰੀਤਮ ਸਿੰਘ ਕਲੇਰ ਹੋਣਗੇ। ਸੋ ਉਹਨਾਂ ਤੋਂ ਪੂਰੀ ਡਿਟੇਲ ਜਿਹੜੀ ਆ ਦੋਸਤੋ, ਪੂਰਾ ਵੇਰਵਾ ਆਪਾਂ ਇਹਨਾਂ ਵਹਿੜਾਂ ਦਾ ਲਵਾਂਗੇ। ਸੋ ਬਾਕੀ ਇਹ ਵੀ ਜਿਹੜੀ ਆ ਦੋਸਤੋ ਜ਼ਰੂਰੀ ਇੱਕ ਸੂਚਨਾ ਹੈਗੀ ਆ ਵੀ ਘੱਟੋ ਘੱਟ ਨਗ ਜਿਹੜੇ ਆ ਦੋਸਤੋ ਐਵਰੀ ਟਾਈਮ 24 ਘੰਟੇ ਲਾ ਲਓ ਜਾਂ ਹਰ ਟਾਈਮ ਤੁਸੀਂ ਇੱਥੇ ਅਵੇਲੇਬਲ ਵੇਖੋਗੇ। ਜਰਸੀ ਵਹਿੜਾਂ ਜਿਹੜੀਆਂ ਦੋਸਤੋ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਘੱਟੋ ਘੱਟ ਵੀ 8-8, ਕਈ ਵਾਰਾਂ ਜਿਹੜਾ ਦੋਸਤੋ 10-10 ਨਗ ਵੀ ਜਿਹੜੇ ਆ ਉਹ ਮੌਜੂਦ ਹੁੰਦੇ ਆ। ਤੇ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ 6 ਪਸ਼ੂ ਤੁਹਾਨੂੰ ਦਿਖਾ ਦਾਂਗੇ, ਬਿਲਕੁਲ ਜਰਸੀ ਵਹਿੜਾਂ ਨੇ, ਠੀਕ ਹੈ ਜੀ। ਤੇ ਜਿਨ੍ਹਾਂ ਦੇ ਵਿੱਚੋਂ 5 ਵਹਿੜਾਂ ਬਿਲਕੁਲ ਗੱਭਣ ਆ, ਇੱਕ ਸਾਹੀਵਾਲ ਵਹਿੜ ਆ, ਉਹ ਬਿਲਕੁਲ ਸੂਈ ਸਫਾਈ ਆ। ਪੂਰੀ ਡਿਟੇਲ ਆਪਾਂ ਡਾਕਟਰ ਪ੍ਰੀਤਮ ਸਿੰਘ ਕਲੇਰ ਦੇ ਨਾਲ ਗੱਲਬਾਤ ਕਰ ਲੈਂਦੇ ਆ। ਅੱਜ ਦੋਸਤੋ 7 ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਤੁਸੀਂ ਨੋਟ ਕਰ ਲਓ, ਕੋਈ 9:30 ਵਜੇ ਮਾਰਨਿੰਗ ਦਾ ਟਾਈਮ ਆ। ਆਓ ਕਰਦੇ ਆ ਗੱਲਬਾਤ ਡਾਕਟਰ ਸਾਹਿਬ ਨਾਲ, ਪੁੱਛ ਲੈਂਦੇ ਆ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਡਾਕਟਰ ਪ੍ਰੀਤਮ ਸਿੰਘ ਕਲੇਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਰਾਜ, ਸਤਿ ਸ਼੍ਰੀ ਅਕਾਲ ਜੀ।
ਹੋਰ ਕਾਇਮ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ, ਕਿਰਪਾ ਬਾਬੇ ਨਾਨਕ ਦੀ, ਤੁਸੀਂ ਦੱਸੋ?
ਬਹੁਤ ਵਧੀਆ। ਤੇ ਡਾਕਟਰ ਸਾਹਿਬ, ਪਿਛਲੀ ਵਾਰੀ ਆਪਾਂ ਪਾਈਆਂ ਸੀ ਬਹਿਣਾ 8-7 ਨਗ ਉਦੋਂ ਹੀ ਸੀਗੇ।
ਹਾਂਜੀ, ਆਪਾਂ ਮੈਂ ਨਾ 3 ਕੁ ਦਿਨ ਹੀ ਹੋਏ ਵੀਡੀਓ ਪਾਈ ਨੂੰ।
ਹਾਂਜੀ ਹਾਂਜੀ,
ਰਾਜ ਆਏ ਆ, ਮੰਨ ਲਓ ਡੇਲੀ ਦੇ ਪਸ਼ੂ ਆਪਣੇ ਕੋਲੇ ਜਰਸੀ ਵੈੜ ਆਉਂਦੀ ਆ ਤੇ ਡੇਲੀ ਕੋਈ 5-4 ਪਸ਼ੂਆਂ ਦੀ ਆਪਣੇ ਕੋਲੇ ਸੇਲ ਹੈਗੀ ਹੈ ਜੀ।
ਆਉਂਦੀ ਹੈ ਜੀ। ਠੀਕ ਹੈ ਜੀ,
ਠੀਕ ਹੈ ਨਾ ਜੀ। ਪਿੰਡ ਆਪਣਾ ਸੁੱਖੇ ਵਾਲਾ, ਪ੍ਰੀਤਮ ਸਿੰਘ ਕਲੇਰ ਮੇਰਾ ਨਾਂ, ਜੀਰੇ ਤੋਂ ਮੋਗਾ ਰੋਡ 'ਤੇ 5 ਕਿਲੋਮੀਟਰ ਆਪਣਾ ਪਿੰਡ ਆ ਜੀ।
ਬਿਲਕੁਲ ਠੀਕ ਹੈ ਜੀ।
ਤੇ 700 963 3319 ਮੇਰਾ ਫੋਨ ਨੰਬਰ ਆ।
ਤੇ ਹਾਂਜੀ, ਬਿਲਕੁਲ
ਪ੍ਰੀਤਮ ਕਲੇਰ ਸੁੱਖੇ ਵਾਲਾ ਫੇਸਬੁੱਕ ਪੇਜ ਆ।
ਬਿਲਕੁਲ ਜੀ,
ਜਦੋਂ ਵੀ ਮਰਜ਼ੀ ਮੰਨ ਲਓ 24 ਘੰਟੇ ਅਵੇਲੇਬਲ ਪਸ਼ੂ ਤੁਹਾਨੂੰ ਜਰਸੀ ਵੜਾ ਆਪਣੇ ਕੋਲੋਂ ਮਿਲਣਗੇ।
ਠੀਕ ਹੈ। ਤੇ ਅੱਜ ਪਸ਼ੂ ਆਪਣੇ ਕੋਲ ਮਤਲਬ ਕਿ ਟੋਟਲ 6 ਨਗ ਆ।
ਹਾਂਜੀ, ਅੱਜ ਨਗਦ ਆਪਣੇ ਕੋਲੇ ਬਾਈ 7 ਆ, ਇੱਕ ਵੈੜ ਦਾ ਸੌਦਾ ਹੋ ਗਿਆ, ਆਪਾਂ ਸਾਈਡ 'ਤੇ ਕੱਢਤੀ ਆ, ਉਹ ਵੀ ਦਿਖਾ ਦਿਓ।
ਠੀਕ ਹੈ ਜੀ,
ਮੰਨ ਲਓ ਸੌਦਾ ਹੋਇਆ ਤਾਂ ਹੀ ਆਪਾਂ ਸਾਈਡ 'ਤੇ ਕਰਤੀ ਆ ਵੀ ਮੰਨ ਲਓ ਵੈੜਾਂ 9 ਸੀਗੀਆਂ, 2 ਵੈੜਾਂ ਸਵੇਰੇ ਜਾ ਵੜੀਆਂ, ਇਹਦਾ ਸੌਦਾ ਹੋਇਆ, ਇਹ ਉਹਨਾਂ ਨੇ ਕੱਲ੍ਹ ਨੂੰ ਲੈ ਕੇ ਜਾਣੀ ਆ।
ਠੀਕ ਹੈ ਜੀ।
6 ਵੈੜਾਂ ਆਪਣੇ ਕੋਲੇ ਅਵੇਲੇਬਲ ਹੈਗੀਆਂ।
ਚਲੋ ਜੀ, ਚਲੋ ਠੀਕ ਆ, ਕਰੀਏ ਸਟਾਰਟ।
ਹਾਂਜੀ,
6 ਵਹਿੜਾਂ ਦਾ ਜਿਹੜਾ ਦੋਸਤੋ ਵੇਰਵਾ ਆਪਾਂ ਲੈ ਲੈਨੇ ਡਾਕਟਰ ਸਾਹਿਬ ਤੋਂ। ਫਿਲਹਾਲ ਫਸਟ ਆਪਾਂ ਸਟਾਰਟ ਕਰਦੇ ਹਾਂ। ਆਹ ਵੱਛੀ ਇੱਥੋਂ ਸਟਾਰਟ ਕਰੀਏ ਜੀ।
ਇੱਥੋਂ ਹੀ ਕਰ ਦਿਓ
ਠੀਕ ਹੈ ਜੀ। ਵੱਛੀ ਬੜੇ ਦਰਮਿਆਨੇ ਛੋਟੇ ਜਿਹੇ ਕੱਦ ਦੀ ਆ। ਕੀ ਡਿਟੇਲ ਹੈ ਜੀ ਡਾਕਟਰ ਸਾਹਿਬ?
ਬਾਈ ਰਾਜ। ਇਹ ਪਹਿਲਾ ਸੂਆ, ਦੁੰਦੀ ਆ ਬੱਚੀ ਹੈ ਜੀ।
ਅੱਛਾ, ਦੋਂਦੀ ਆ।
ਹਾਂ, ਤੇ ਕੋਈ ਮੰਨ ਲਓ ਹਫਤਾ ਵੈੜ ਲੈ ਜੂਗੀ, ਬਰੀਡ ਵਾਲੀ ਆ, ਥਣ ਚੰਗਾ ਤੇ ਦੋ ਦੰਦ ਮੂੰਹ ਆ।
ਅੱਛਾ ਜੀ, ਹਾਂ, ਠੀਕ ਹੈ ਜੀ।
ਹਾਂਜੀ,
ਇਹ ਆ ਜਰਸੀ ਜਾਂਦੀ ਹੈ ਜੀ, ਜਰਸੀ ਕ੍ਰੋਸ ਆ ਗਈ, ਜਰਸੀ ਕ੍ਰੋਸ ਆ ਤੇ ਦੋਂਦੀ ਆ ਦੋਸਤੋ।
ਹਾਂ, ਜਰਸੀ ਕ੍ਰੋਸ 'ਚ ਆ ਗਈ ਬਾਈ, ਪਿਓਰ ਨਹੀਂ ਗੀ, ਮੰਨ ਲਓ ਹੈ ਜਰਸੀ ਕ੍ਰੋਸ। ਹਾਂਜੀ,
ਮੂੰਹੋਂ ਦੰਦੋਂ ਜੇਕਰ ਆਪਾਂ ਗੱਲ ਕਰੀਏ ਦੋਂਦੀ ਆ, ਤੇ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ।
ਇਸ ਬਾਰੇ ਖੋਲ ਪੱਤੇ ਨੂੰ।
ਤੇ ਦਿਨ ਹਜੇ ਡਾਕਟਰ ਸਾਹਿਬ ਲੈ ਕੇ ਜਾਊ ਕਿੰਨੇ ਕੁ?
ਹਫਤੇ ਤੋਂ 10 ਦਿਨ ਦੇ ਵਿੱਚ ਹੀ, ਮੰਨ ਲਓ 10 ਦਿਨ ਦੇ ਅੰਦਰ ਸੂਪੂਗੀ ਵੈੜ।
ਹਫ਼ਤੇ ਤੋਂ 10 ਕੁ ਦਿਨ ਘੱਟੋ ਘੱਟ ਵੀ ਸਮਾਂ ਲੈ ਜੂਗੀ। ਠੀਕ ਆ, ਤੇ ਤੋੜ ਕੇ ਆਪਾਂ ਦਿਖਾ ਦਿੰਦੇ ਆ। ਬਿਲਕੁਲ ਛੋਟੀ ਜੀ ਆਪਾਂ ਕਹਿ ਲਈਏ ਚਾਹੇ ਦਰਮਿਆਨੀ ਹਾਈਟ ਕਹਿ ਲਈਏ, ਠੀਕ ਆ। ਤੇ ਰੇਟ ਭਾਅ ਪੜਤਾ ਵੀ ਜਿਹੜਾ ਦੋਸਤੋ ਬਿਲਕੁਲ ਜੈਨੂਅਨ ਹੁੰਦਾ, ਨਾਰਮਲ ਜਿਹਾ ਰੇਟ ਭਾਅ ਪੜਤਾ ਹੁੰਦਾ ਜਿਹੜਾ ਪਸ਼ੂ ਖਰੀਦੋਗੇ ਤੁਸੀਂ, ਕਿਉਂਕਿ ਨਾਰਮਲੀ ਇੱਕ ਗੱਲ ਕਰ ਲਈਏ ਜਰਸੀ ਵਹਿੜਾਂ ਦੀ ਹੈ ਤਾਂ ਦੋਸਤੋ 9 ਤੋਂ ਲੈ ਕੇ 10 11 10 11 ਤੱਕ ਦੁੱਧ ਜਿਹੜੀਆਂ ਬਿਲਕੁਲ ਇਹ ਦੇਣ ਵਾਲੀਆਂ ਵਹਿੜਾਂ ਨੇ, ਠੀਕ ਆ। ਤੇ ਵੱਡੇ ਪਸ਼ੂ ਵੀ ਜਿਹੜੇ ਹੋਣਗੇ ਕੋਈ 18 17 ਕਿਲੋ ਵਾਲੀਆਂ ਵਹਿੜਾਂ ਵੀ ਆਉਂਦੀਆਂ ਨੇ, ਉਹਨਾਂ ਦੇ ਰੇਟ ਭਾਅ ਪੜਤੇ ਉਹਨਾਂ ਦੇ ਅਕੋਰਡਿੰਗ ਹੁੰਦੇ ਆ, ਬਾਕੀ ਇਹਨਾਂ ਦੇ ਜਿਹੜੇ ਪੜਤੇ ਆ ਦੋਸਤੋ ਉਹ ਹਿਸਾਬ ਨਾਲ ਹੁੰਦੇ ਆ। ਤੇ ਰੇਟ ਦਾ ਡਾਕਟਰ ਸਾਹਿਬ ਕਿੰਨਾ?
ਇਹ ਰਾਜ ਆਪਾਂ 24,000 ਦੀ ਵੈੜ ਦੇ ਦਿਆਂਗੇ।
24,000 ਦੀ।
ਹਾਂਜੀ।
ਠੀਕ ਹੈ ਜੀ।
ਹਾਂ,
ਇਹ 24,000 ਦੀ ਹੈ ਜਿਹੜੀ ਦੋਸਤੋ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਜਿਹੜੀ ਇਹ ਵੱਛੀ ਦਿਖਾਤੀ ਆ, ਠੀਕ ਆ ਜੀ। ਤੇ ਆਹ ਥਣ ਥੁਣ ਜੇ ਪ੍ਰੋਪਰ ਤੁਸੀਂ ਵੇਖ ਲਓ, ਲੇਵਟੀ ਹਜੇ ਬਿਲਕੁਲ ਬਣਾ ਰਹੀ ਹੈ, ਠੀਕ ਆ। ਤੇ ਢਿੱਲ ਢੁੱਲ ਜਿੰਨੀ ਕੁ ਹੈਗੀ ਆ ਉਹ ਤੁਹਾਡੇ ਸਾਹਮਣੇ ਆ ਸਾਰੀ।
ਢਿੱਲਾ ਬਹੁਤ ਆ ਬਾਈ, ਠੰਡੀ ਸੀਲ ਆ। ਹਾਂਜੀ।
ਆਹ ਦੇਖੋ ਜੀ, ਠੀਕ ਆ। 24,000 ਮੁੱਲ ਆ ਜੀ। ਸੋ ਜ਼ਰੂਰ ਤੁਸੀਂ ਗੌਰ ਕਰ ਲਿਓ, ਸੰਪਰਕ ਕਰ ਲਿਓ। ਹਜੇ 10 ਦਿਨ ਪੂਰੇ ਲੈ ਜਾਊਗੀ ਸਮਾਂ, ਬਣੂ ਤੁਹਾਨੂੰ ਪੂਰਾ, ਠੀਕ ਆ ਜੀ। ਜਿੰਨੀ ਕੁ ਕੱਦ ਕਾਠੀ ਆ, ਜਿੰਨੀ ਕੁ ਹਾਈਟ ਆ, ਉਹ ਹਿਸਾਬ ਨਾਲ ਬਣ ਜਾਊਗੀ ਪੂਰੀ, ਠੀਕ ਆ। ਡਾਕਟਰ ਸਾਹਿਬ ਇਸ ਤੋਂ ਬਾਅਦ ਅੱਗੇ ਗ੍ਰੇ ਕਲਰ ਦੇ ਵਿੱਚ ਆਪਣੇ ਕੋਲ ਆ ਗਈ
ਇਹ ਰਾਜ ਦੂਜਾ ਸੂਆ ਵੈੜ ਸੂਣ ਵਾਲੀ ਹੈ।
ਦੂਜਾ ਸੂਆ।
ਹਾਂ, ਪਹਿਲੇ ਸੂਏ ਮੰਨ ਲਓ ਉਹਦੇ ਅਸੀਂ 14 ਕਿਲੋ ਦੁੱਧ ਚੋਇਆ, ਪਰ ਆਪਾਂ ਕੋਈ ਗਾਰੰਟੀ ਨਹੀਂ ਦਿਆਂਗੇ।
ਠੀਕ ਹੈ ਜੀ,
ਸੀਲ ਠੰਡੀ ਆ, ਮਧਰੀ ਗੋਡੀ ਦੀ ਆ, ਜਾਨ ਵਾਲੀ ਆ ਵੈੜ, ਤੇ ਹਫਤਾ ਇਹ ਵੀ ਵੈੜ ਲੈ ਜਾਊਗੀ।
ਬਿਲਕੁਲ। ਹਫਤਾ ਸੂਆ ਦੂਜਾ ਹਫਤਾ ਲੈ ਜਾਊਗੀ ਦੋਸਤੋ।
ਹਾਂਜੀ, ਸੂਆ ਦੂਜਾ ਜੀ।
ਤੇ ਬਾਕੀ ਗ੍ਰੇ ਕਲਰ ਦੇ ਵਿੱਚ ਆ, ਠੀਕ ਹੈ ਜੀ।
ਕੱਢ ਦੇ ਕਬਾਲੇ ਦੇ ਬਾਅਦ।
ਤੇ ਗ੍ਰੇ ਕਲਰ ਦੇ ਵਿੱਚ ਆ ਤੇ ਹਾਈਟ ਨਾਰਮਲੀ ਜੇਕਰ ਆਪਾਂ ਮੈਂਸ਼ਨ ਕਰੀਏ ਤਾਂ ਹਾਈਟ ਨਾਰਮਲ ਜਿਵੇਂ ਡਾਕਟਰ ਸਾਹਿਬ ਆਪਾਂ ਕਹਿ ਸਕਦੇ ਵੀ ਹਿਮਾਚਲ ਦੀ ਜਰਸੀ ਓਡੀ ਹਾਈਟ ਕਾਊਂਟ ਕਰ ਲੇ ਕੋਈ,
ਹਾਂ, ਮੰਨ ਲਓ ਉਦੋਂ ਹੀ ਕਰ ਲਓ।
ਠੀਕ ਆ।
ਹਾਂਜੀ,
ਤੇ ਆਹ ਥਣ ਲੇਵਾ ਦੋਸਤੋ, ਬਾਕੀ ਹਜੇ ਘੱਟੋ ਘੱਟ ਵੀ 10 ਕੁ ਦਿਨ ਅਪਰੋਕਸੀਮੇਟਲੀ ਜਿਹੜੇ ਦੋਸਤੋ 10 ਕੁ ਦਿਨ ਘੱਟੋ ਘੱਟ ਲੈ ਜਾਊਗੀ, ਠੀਕ ਹੈ। ਸੋ ਬਾਕੀ ਥਣ ਥੁਣ ਬਿਲਕੁਲ ਤੁਹਾਡੇ ਸਾਹਮਣੇ ਆ ਤੇ ਰੰਗ ਰੂਪ ਚਾਲ ਢਾਲ ਬਿਲਕੁਲ ਜਿਹੜੀ ਫੇਸ ਕੁਆਲਿਟੀ ਆ, ਸਮੋਲ ਸਾਈਜ਼ ਜਿਹੜਾ ਫੇਸ ਆ, ਬਿਲਕੁਲ ਡੂੰਘਾਈ ਆ ਬਿਲਕੁਲ ਅੱਖਾਂ ਦੇ ਵਿਚਕਾਰ, ਜਿਹੋ ਜਿਹੀ ਕੁਆਲਿਟੀ ਨਾਰਮਲੀ ਆਪਾਂ ਦੇਖਦੇ ਆ, ਠੀਕ ਹੈ ਜੀ। ਤੇ ਹਿਮਾਚਲ ਦੀ ਜਰਸੀ ਤੁਸੀਂ ਅਕਾਊਂਟ ਕਰ ਸਕਦੇ ਹੋ ਬੇਸ਼ੱਕ। ਸੋ
ਫੇਰ ਪਿਆ।
ਠੀਕ ਆ ਜੀ, ਬਾਕੀ ਥਣ ਥੁਣ ਦਾ ਸਾਈਜ਼ ਵੇਖ ਲਓ ਤੇ ਆਹ ਕਰੋ ਚੈੱਕ ਜੀ। ਅੱਛਾ ਡਾਕਟਰ ਸਾਹਿਬ ਰੇਟ ਇਹਦਾ ਫਿਰ ਕੀ ਰਹੂਗਾ ਸੈਕਿੰਡ ਨੰਬਰ ਵਾਲੀ ਦਾ?
ਇਹ ਰਾਜ 30,000 ਦੀ ਵੈੜ ਦੇ ਦਿਆਂਗੇ।
30,000 ਦੀ।
ਹਾਂਜੀ।
ਬਾਕੀ ਛੋਟ ਛੱਪਾ ਕੱਲੇ ਕੱਲੇ ਦਾ ਨਹੀਂ ਮੈਂ ਪੁੱਛਦਾ ਕਿ ਆਪਾਂ ਸਾਰੇ ਪਸ਼ੂਆਂ ਦੇ ਵਿੱਚ ਛੋਟ ਛੱਪਾ ਹਰ ਇੱਕ 'ਚ ਹੋਊਗਾ ਨਾ?
ਹਾਂ, ਮਾਨਤਾਨ ਹੋਊਗਾ ਜੀ, ਹੋਊਗਾ ਜੀ, ਹੋਊਗਾ, ਮਾਨਤਾਨ ਹੋਊਗਾ ਬਾਈ।
ਠੀਕ ਆ, ਮਾਨਤਾਨ ਹੋ ਜਾਊਗਾ ਹਰ ਇੱਕ ਪਸ਼ੂ ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਜਿਹੜਾ ਉਹ ਜ਼ਰੂਰੀ ਹੁੰਦਾ, ਹੋ ਵੀ ਜਾਊਗਾ, ਠੀਕ ਆ।
ਹਾਂਜੀ।
ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਜਿਹੜੀ ਲਾਲ ਰੰਗ ਦੇ ਵਿੱਚ ਆ, ਇਹ ਵੀ ਜਰਸੀ ਆ, ਠੀਕ ਆ ਜੀ। ਤੇ ਜਿੰਨੀ ਬਰੀਡ ਹੋਵੇਗੀ ਸਾਰੀ, ਜਿੰਨੇ ਨਗ ਵੀ ਹੋਣਗੇ ਸਾਰੇ ਜਰਸੀ ਦੇ ਵਿੱਚ ਹੀ ਹੋਣਗੇ। ਤੇ ਇਹਦੀ ਡਾਕਟਰ ਸਾਹਿਬ ਤੀਜੇ ਨੰਬਰ ਵਾਲੀ ਇਸ ਵੈੜ ਦੀ?
ਇਹ ਵੀ ਦੂਜਾ ਸੂਆ ਵੈੜ ਸੂਣ ਵਾਲੀ ਹੈ ਰਾਜਾ, ਤੇ ਚੰਗੀ ਆ ਜਿੰਨੀ ਜੋਗੀ ਵੱਛੀ, ਮੰਨ ਲਓ ਇਹ ਵੀ 10 ਤੋਂ 12 ਦਿਨ ਕੋਈ ਲੈ ਜੂਗੀ।
ਹਾਂਜੀ, 10 ਤੋਂ 12 ਦਿਨ।
ਹਾਂ, ਇਹ ਵੀ ਵੱਛੀ ਲੈ ਜੂਗੀ ਬਾਈ, ਕੱਚੀ ਆ, ਮੰਨ ਲਓ ਕੱਚੀ ਕੱਚੀ ਆ, ਬਾਕੀ ਵੈੜ ਦਾ ਕੋਈ ਹੱਥ ਤਰਾ ਨਹੀਂ ਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
10 ਤੋਂ 12 ਦਿਨ ਜਿਹੜਾ ਦੋਸਤੋ ਸਮਾਂ ਲੈ ਕੇ ਜਾਊਗੀ। ਸੂਆ ਦੂਜਾ ਦੱਸਤਾ ਨਾ ਜੀ, ਸੈਕਿੰਡ ਟਾਈਮਰ ਇਹ ਵੀ ਹੋਵੇਗੀ।
ਹਾਂਜੀ, ਦੂਜਾ ਜੀ।
ਤੇ ਸੂਆ ਦੂਜਾ, 10-12 10-12 ਦਿਨ ਹਜੇ ਸਮਾਂ ਲੈ ਜੂਗੀ, ਠੀਕ ਆ। ਤੇ ਵੰਡ ਜਿਹੜੀ ਦੋਸਤੋ ਤੁਸੀਂ ਲਾ ਸਕਦੇ ਹੋ ਵੀ ਵਹਿੜਾਂ ਜਿੰਨੀਆਂ ਵੀ ਹੁਣ ਤੱਕ ਦਿਖਾਈਆਂ ਨੇ, ਕੋਈ 10 ਤੋਂ 12 10-12 ਦਿਨ ਜਿਹੜੇ ਹਜੇ ਕੱਢਦੀਆਂ ਨੇ ਪੂਰੇ, ਠੀਕ ਹੈ ਜੀ। ਤਾਂ ਬਿਲਕੁਲ ਜਿਵੇਂ ਜਿਵੇਂ ਅੱਗੇ ਦਿਨ ਜਾ ਰਿਹਾ, ਉਵੇਂ ਉਵੇਂ ਜਿਹੜਾ ਦੋਸਤੋ ਲਾਹੇ ਪਈਆਂ ਨੇ ਇੱਕ ਜਸਟ, ਤੇ ਉਵੇਂ ਉਵੇਂ ਬਣਨਗੀਆਂ ਪੂਰਾ ਹਜੇ। ਤੇ ਬਾਕੀ ਰੰਗ ਢੰਗ ਜਿਹੜੇ ਵਧੀਆ ਨੇ, ਪੂਰੀ ਚਾਲ ਚੱਲਣ ਪੂਰੇ ਚੰਗੇ ਨੇ। ਸੋ ਕੁਆਲਿਟੀ ਜਿਹੜੀ ਹੈ ਦੋਸਤੋ ਲੇਵਟੀ ਆ, ਬਿਲਕੁਲ ਉਵੇਂ ਦਿਨਾਂ ਦੇ ਹਿਸਾਬ ਨਾਲ ਬਣਾ ਕੇ ਤਿਆਰ ਕਰ ਲੈਣਗੀਆਂ। ਆਹ ਦੇਖੋ ਜੀ। ਠੀਕ ਆ, ਤੇ ਮੁੱਲ ਇਹਦਾ ਫਿਰ ਡਾਕਟਰ ਸਾਹਿਬ ਕੀ ਰਹੂਗਾ?
ਇਹਦਾ ਰਾਜ ਅੱਜ ਕੱਚੀ ਦੇ ਹਿਸਾਬ ਨਾਲ 27,000 ਦੀ ਦੇ ਦਿਆਂਗੇ ਵੈੜ।
27,000 ਦੀ।
ਹਾਂਜੀ।
ਠੀਕ ਆ, ਤੇ ਮਤਲਬ ਇਹ ਹੈ ਵੀ ਡਾਕਟਰ ਸਾਹਿਬ ਨਗ ਜਿੰਨੇ ਵੀ ਹੋਣਗੇ ਮਤਲਬ ਕਿ 30 ਦੇ ਅੰਦਰ ਅੰਦਰ ਹੀ ਆ ਸਾਰੇ ਲਗਭਗ, ਕੋਈ ਆ ਪਸ਼ੂ ਜਿਹੜਾ ਬਾਹਰ ਹੋਊਗਾ।
ਇੱਕ ਵੈੜ ਹੈਗੀ ਬਾਹਰ ਬਾਈ, ਬਾਕੀ ਅੱਜ ਮੰਨ ਲਓ 30 ਦੇ ਅੰਦਰ ਵਾਲੀਆਂ ਹੀ ਆ।
ਠੀਕ ਆ ਜੀ।
ਹਾਂਜੀ।
ਬਿਲਕੁਲ ਜਿਹੜਾ ਦੋਸਤੋ ਛੋਟੇ ਜਿਹੇ ਰੇਟ ਆ, ਠੀਕ ਆ, ਤੇ ਵਹਿੜਾਂ ਦੇ ਅਕੋਰਡਿੰਗ ਤੁਸੀਂ ਦੇਖ ਲਿਓ, ਬਿਲਕੁਲ ਛੋਟੇ ਜਿਹੇ ਰੇਟ ਆ। ਤੇ ਦੁੱਧ ਜਿਹੜਾ ਦੋਸਤੋ ਉਹੀ 8, 9, 10, 10 ਲੀਟਰ ਤੱਕ ਵੀ ਨਾਰਮਲੀ ਕਿਸੇ ਭੈਣ ਭਰਾ ਨੇ ਚਵਾਈ ਕਰੀ ਜਾਣੀ ਆ। ਤੇ ਰੇਟ ਇਹਦਾ ਹੋ ਗਿਆ। ਇੱਕ ਚੌਥੇ ਨੰਬਰ ਤੇ ਤੁਹਾਨੂੰ ਜਿਹੜੀ ਇਹ ਵਹਿੜ ਦਿਖਾ ਦਿੰਦੇ ਆ, ਠੀਕ ਆ। ਤੇ ਇਹਦਾ ਕੀ ਇਨਫੋਰਮੇਸ਼ਨ ਆ ਜੀ?
ਇਹ ਵੀ ਦੂਜੇ ਸੂਏ ਰਾਜ ਵੈੜ ਸੂਣ ਵਾਲੀ ਆ, ਕੋਈ 2-2 ਇੰਚ ਦੇ ਸਿੰਗ ਆ ਇਹਨੂੰ।
ਬਿਲਕੁਲ।
ਸੀਲ ਠੰਡੀ ਬਹੁਤ ਆ, ਸਿਰ ਨਹੀਂ ਹਿਲਾਉਂਦੀ, ਜਿਵੇਂ ਮਰਜ਼ੀ ਐ। ਇਹ ਨਹੀਂ ਵੀ ਜੇ ਸਿੰਗ ਕਹਿ ਲਈਏ ਤੇ ਕੋਈ ਲੱਤ ਛੱਡ ਕਰੂਗੀ, ਉਹ ਨਹੀਂ ਹੈਗੀ ਉਦਾਂ ਦੀ।
ਆਹ ਲਓ ਜੀ।
ਜਿੱਦਾਂ ਦੀ ਮਰਜ਼ੀ ਇਹਨੂੰ ਮੰਨ ਲਓ ਨਵਾਉਣ ਧਵਾਉਣ ਬੰਦਾ ਫੜੀ ਫਿਰੇ, ਉਦਾਂ ਦੀ ਗੱਲਬਾਤ ਹੈ ਨਹੀਂ। ਹਾਂਜੀ।
ਤੇ ਸੂਆ ਫਿਰ ਕਿੰਨਵਾਂ ਸੂਣ ਜਾ ਰਹੀ ਹੈ?
ਇਹਦਾ ਦੂਜਾ ਹੀ ਹੈ ਜੀ।
ਦੂਜੇ ਸੂਏ, ਠੀਕ ਆ।
ਹਾਂਜੀ।
ਦੂਜਾ ਸੂਆ ਤੇ ਦਿਨ ਮੈਨੂੰ ਲੱਗਦਾ ਵੀ ਉਨੇ ਕੁ ਲੈ ਜੂਗਾ।
ਇਹ ਵੀ ਲੈ ਜਾਓ, ਇਹ 10 ਤੋਂ 15 ਵੀ ਲੈ ਜਾਊਗੀ, ਇਹ ਦਿਨ ਵੱਧ ਲੈ ਜਾਊਗੀ ਵੈੜ।
ਠੀਕ ਆ, ਠੀਕ ਆ, ਖੁੱਲ ਗਏ ਜੀ।
ਹਾਂਜੀ।
10 ਤੋਂ 15 ਕੁ ਦਿਨ ਜਿਹੜਾ ਦੋਸਤੋ ਸਮਾਂ ਲੈ ਜੂਗੀ, ਸੂਆ ਦੂਜਾ। ਬਾਕੀ ਲੜ ਲੁੜ ਕਾਫੀ ਹੈ ਹਜੇ, ਸੋ ਆਰਡਰ ਜਿਹੜਾ ਦੋਸਤੋ ਬਣਾ ਕੇ ਤਿਆਰ ਕਰੂਗੀ ਹਜੇ 10-15 ਦਿਨਾਂ ਦੇ ਵਿੱਚ ਵਿੱਚ। ਤੇ ਸਿੰਗ ਸੁੰਗ ਬੇਸ਼ੱਕ ਹੈਗਾ ਦੋਸਤੋ, ਨਾਰਮਲੀ ਇੱਕ ਆਪਾਂ ਗੱਲ ਕਰ ਲੈਂਦੇ ਹਾਂ ਵੀ ਸਿੰਗ ਤੇ ਠੰਡੇ ਸੀਲ ਸਲਾਖ ਪਸ਼ੂ ਦੇ ਵਿੱਚ ਜਿਹੜਾ ਦੋਸਤੋ ਕਾਫੀ ਅੰਤਰ ਆ। ਇਹ ਨਹੀਂਗਾ ਵੀ ਚਲੋ ਸਿੰਗ ਆ ਤੇ ਪਸ਼ੂ ਗਰਮ ਆ, ਬਿਲਕੁਲ ਠੰਡੀ ਧੀਰੀ ਆ ਦੇਖੋ।
ਚੱਲ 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 ਚੱਲ।
ਠੀਕ ਆ, ਇਹਦਾ ਮੁੱਲ ਜੀ
ਇਹ ਰਾਜ ਦੇ ਦਿਆਂਗੇ 25,000 ਦੀ।
25,000 ਦੀ।
ਹਾਂਜੀ।
ਠੀਕ ਆ ਜੀ, 25,000 ਦੀ ਜਿਹੜੀ ਦੋਸਤੋ ਆ ਜਿਹੜੀ ਤੁਹਾਨੂੰ ਚੌਥੇ ਨੰਬਰ ਤੇ ਦਿਖਾਤੀ ਆਪਾਂ, ਸੀਰੀਜ਼ ਵਾਈਜ਼ ਤੁਹਾਨੂੰ ਦੱਸ ਦਿੰਦੇ ਹਾਂ, ਪਿੱਛੋਂ ਵੇਰਵਾ ਜ਼ਰੂਰ ਪਾ ਦਿੰਦੇ ਹਾਂ, ਚੌਥੇ ਨੰਬਰ ਤੇ ਦਿਖਾਈਏ, ਠੀਕ ਆ ਜੀ। ਤੇ 25,000 ਦੀ, ਠੀਕ ਆ। ਇਸ ਤੋਂ ਬਾਅਦ ਇੱਕ ਜਿਹੜੀ ਦੋਸਤੋ ਸੂਈ ਸਵਾਈ ਹੈ ਤੁਹਾਨੂੰ ਵਹਿੜ ਦਿਖਾਉਂਦੇ ਆ, ਸਾਹੀਵਾਲ ਰੰਗ ਦੇ ਵਿੱਚ ਆ, ਝਾਲਰ ਝੂਲਰ ਪੂਰੀ ਆ, ਧੁੰਨ ਧੰਨ ਪੂਰੀ ਆ। ਸੋ ਥਣ ਥੁਣ ਦੀ ਕੁਆਲਿਟੀ ਬਿਲਕੁਲ ਚੰਗੀ, ਮੱਝਾਂ ਵਾਲਾ ਥਣ ਤੁਹਾਨੂੰ ਵਿਖਾਉਣੇ ਆ, ਪੂਰੀ ਗੱਲਬਾਤ ਇੱਕ ਵਾਰੀ ਲੈ ਲਈਏ ਡਿਟੇਲ। ਸੋ ਡਾਕਟਰ ਸਾਹਿਬ ਕੀ ਇਨਫੋਰਮੇਸ਼ਨ ਆ ਇਸ ਪੰਜਵੇਂ ਨੰਬਰ ਤੇ ਜਿਹੜੀ ਸਾਹੀਵਾਲ ਵਹਿੜ?
ਇਹ 5 ਨੰਬਰ ਵੱਛੀ ਬਾਈ ਸਾਹੀਵਾਲ, ਦੂਜਾ ਪਹਿਲਾ ਸੂਆ ਤੇ ਦੋ ਦੰਦ ਆ ਵੈੜ, ਤੇ 1.5 ਮਹੀਨੇ ਦੀ ਸੂਈ ਆ, ਵੱਛੀ ਮਗਰ ਆ, 7 ਕਿਲੋ ਦੁੱਧ ਆ, ਮਾੜੇ ਘਰੋਂ ਆਈ ਆ, ਮੰਨ ਲਓ ਵੱਛੀ ਚੰਗੀ ਆ, ਦੁੱਧ 2-3 ਦਿਨਾਂ 'ਚ 10 ਤੋਂ ਬਾਹਰ ਕਰ ਦਿਆਂਗੇ, ਚਾਰੂ ਬਹੁਤ ਆ, ਚਵਾ ਚੂ ਬਹੁਤ ਚੰਗਾ, ਸੀਲ ਠੰਡੀ ਆ ਬਾਈ ਚਵਾਈ ਦੇ ਵਿੱਚ।
ਅੱਛਾ ਜੀ, ਠੀਕ ਆ ਜੀ, ਠੀਕ ਆ,
ਤੇ ਅੱਜ ਮੌਕੇ ਤੇ 7 ਕਿਲੋ ਦੁੱਧ ਆ, ਦੋ ਦੰਦ ਹੀ ਆ ਵੱਛੀ, ਪਹਿਲਾ ਸੂਆ।
ਠੀਕ ਆ ਜੀ।
ਹਾਂਜੀ।
ਸੋ ਪਲੂਣ ਵੱਛੀ ਜਿਹੜੀ ਆ ਦੋਸਤੋ ਸੂਈ ਆ, 1.5 ਕੁ ਮੰਥ ਦਾ ਸਮਾਂ ਹੋ ਗਿਆ, ਨਾਲ ਦੋ ਵੱਛੀਆਂ ਨੇ, ਇੱਕ ਤਾਂ ਖੁਦ ਆਪ ਵੱਛੀ ਹੈ ਤੇ ਨਾਲ ਜਿਹੜੀ ਦੋਸਤੋ ਇੱਕ ਬੇਲ ਵੇਖੋ ਤੁਸੀਂ, ਨਾਲ ਬੱਚਾ ਜਿਹੜਾ ਉਹ ਵੀ ਐਂ ਜਾਪਦਾ ਵੀ ਜਿਵੇਂ ਬਿਲਕੁਲ ਅੱਗੇ ਕੋਈ 5-6 ਮਹੀਨਿਆਂ ਦੇ ਵਿੱਚ ਪੂਰੀ ਤਿਆਰ ਹੋ ਜਾਣੀ, ਨਾਲ ਉਹਨੇ ਵੀ ਰਲ ਜਾਣਾ, ਠੀਕ ਆ। ਤੇ ਆਹ ਕਰੋ ਚੈੱਕ ਜੀ, ਦੋਂਦੀ ਵੱਛੀ ਆ, ਪਹਿਲਾ ਸੂਆ ਸੂਈ ਆ, ਬਿਲਕੁਲ ਨਵੀਂ ਵੱਛੀ ਆ ਤੇ ਮਗਰ ਵੀ ਜਿਹੜੀ ਦੋਸਤੋ ਸਾਹੀਵਾਲ ਦੀ ਵੱਛੀ ਆ, ਠੀਕ ਆ।
ਚੱਲ ਪਤਾ।
ਜਿਹੜਾ ਵੀਰ ਲੈ ਕੇ ਜਾਊਗਾ ਕਾਫੀ ਚੰਗੀ ਖਾਸੀ ਰੀਝ ਦੇ ਨਾਲ ਸਾਂਭੋਗੇ, ਕਿਉਂਕਿ ਮਗਰ ਵੱਛੀ ਬਹੁਤ ਪਿਆਰੀ ਆ, ਠੀਕ ਆ। ਤੇ 7 ਕਿਲੋ ਜਿਹੜਾ ਦੋਸਤੋ ਦੁੱਧ ਹੁਣ ਮੌਜੂਦਾ ਟਾਈਮ ਤੇ ਜਿਹੜਾ ਕਿਸੇ ਵੀਰ ਨੇ ਚੁਆਈ ਕਰ ਲੈਣੀ ਆ। ਤੇ ਕੱਦ ਕੁੱਦ ਸੋਹਣਾ ਵੱਛੀ ਦਾ, ਠੀਕ ਆ ਜੀ। ਤੇ ਬਿਲਕੁਲ ਜਿਹੜੀਆਂ ਆਪਾਂ ਕਹਿ ਲਈਏ ਮਾਰਕਿੰਗ ਤੇ ਕਰੈਕਟਰ ਜਿਹੜੇ ਆ ਸਾਹੀਵਾਲ ਦੇ ਉਹ ਪੂਰੇ ਆ, ਠੀਕ ਆ। ਸੋ ਸਫਾਈਆਂ ਸਫੂਈਆਂ ਬੜੀਆਂ ਜ਼ਿਆਦੀਆਂ। ਆਹ ਵੇਖੋ ਥੱਲੇ ਬੱਚਾ ਵੀ ਬਹੁਤ ਸਟੈਂਡਰਡ ਦਾ ਆ। ਇੱਕ ਵਾਰੀ ਜਿਹੜੀ ਆ ਫੀਮੇਲ ਕਾਫ ਜਿਹੜਾ ਤੁਸੀਂ ਦੇਖ ਸਕਦੇ ਹੋ, ਸਾਹੀਵਾਲ ਅੰਗ ਦੇ ਵਿੱਚ ਮਗਰ ਵੱਛੀ ਆ। ਇਹ ਵੀ ਬਾਈ ਡਾਕਟਰ ਸਾਹਿਬ ਵੀ 5-4 ਮਹੀਨੇ 'ਚ ਵੀ ਤਿਆਰ ਬਰ ਤਿਆਰ ਹੀ ਹੋ।
ਹਾਂਜੀ, ਤਿਆਰ ਆ ਵੱਛੀ ਨੂੰ, ਇਹਨੂੰ ਵੀ ਥਣ ਰਾਜ ਵਿਖਾਇਓ ਮਾੜਾ ਨੇੜੇ ਕੈਮਰਾ ਕਰਕੇ।
ਆਹ ਲਓ ਜੀ,
ਆਹ ਵੇਖੋ ਵੱਛੀ ਨੂੰ ਥਣ ਲੱਗਾ ਇਹਨੂੰ ਵੀ।
ਮੈਂ ਨਾ ਵੀ ਯਾਦ ਕੰਮ ਹੀ ਗਾਂਹ ਦੀ ਹੋਈ ਵੀ ਗੱਲ ਹੈ।
ਹਾਂ
ਅੱਜ ਤੋਂ ਜਿਹੜਾ ਦੋਸਤੋ ਝੋਲੀ ਵੇਖੋ ਤੁਸੀਂ, ਥਣ ਦੀ ਕੁਆਲਿਟੀ ਵੇਖੋ। ਮੈਂ ਡਾਕਟਰ ਸਾਹਿਬ ਵੇਖ ਕੇ ਦੱਸਤਾ ਸੀ, ਮੈਂ ਕਿਹਾ ਵੀ ਬਹੁਤ ਵਧੀਆ ਚੰਗੀ ਕੁਆਲਿਟੀ ਦੀ ਮਗਰ ਵੱਛੀ ਆ।
ਹਾਂਜੀ,
ਸੋ ਥਣ ਥੁਣ ਹੁਣ ਦੇਖਿਆ ਇੱਕ ਵਾਰੀ ਮੈਂ ਵੀ ਤੇ ਬਹੁਤ ਵਧੀਆ ਕੁਆਲਿਟੀ ਆ, ਠੀਕ ਆ। ਤੇ ਜਿਹੜੀ ਦੋਸਤੋ ਆਪ ਵਹਿੜ ਆ, ਇਹਨੂੰ ਥਣ ਵੀ ਜਿਹੜਾ ਬਿਲਕੁਲ ਤੁਸੀਂ ਵੇਖੋਗੇ ਅਗਲੇ ਪਿਛਲੇ ਥਣ ਮੱਝਾਂ ਵਾਲਾ ਥਣ ਲੱਗਾ। ਤੇ ਚੁਆਈ ਕਿਵੇਂ ਆ ਜੀ ਇਹਦੀ?
ਚਵਾਈ ਮੋਟੀ ਵਧੀਆ, ਬਹੁਤ ਵਧੀਆ ਜੀ।
ਤੇ 7 ਕਿਲੋ ਨੈਟ ਜਿਹੜਾ ਚੋਲਣਾ ਕਿਸੇ ਨੇ।
7 ਕਿਲੋ ਅੱਜ ਆ ਰਾਜ, ਮੰਨ ਲਓ 2-3 ਦਿਨਾਂ 'ਚ 10 ਤੋਂ ਬਾਹਰ ਕਰ ਦਿਆਂਗੇ। ਮਾਤੜ ਘਰੋਂ ਆਈ ਆ, ਬਾਹਲੀ ਸੇਵਾ ਨਹੀਂ ਹੈਗੀ ਸੀ ਉਹਨਾਂ ਦੀ, ਪੱਠਿਆਂ ਤੋਂ ਹੀ ਲਿਆਏ ਖੋਲ ਕੇ।
ਠੀਕ ਆ ਜੀ, ਠੀਕ ਆ।
ਹਾਂਜੀ,
ਤੇ ਇਹਦਾ ਮੁੱਲ ਫਿਰ ਕੀ ਰਹੂਗਾ ਜੀ?
ਇਹਦਾ ਰਾਜ ਮੁੱਲ 30,000 ਰੁਪਈਆ।
30,000।
ਹਾਂ,
ਠੀਕ ਹੈ ਜੀ। 30,000 ਦੇ ਵਿੱਚ ਜਿਹੜੀ ਦੋਸਤੋ ਜੋੜੀ ਹੈਗੀ ਆ, ਠੀਕ ਆ, ਮਗਰ ਵੱਛੀ ਬਹੁਤ ਸਟੈਂਡਰਡ ਦੀ ਆ। ਸੋ ਮੈਂ ਵਾਰ-ਵਾਰ ਤਾਂ ਜ਼ਿਕਰ ਕਰਦਾ ਪਿਆ ਦੋਸਤੋ ਵੀ ਇਹ ਜਿਹੜਾ ਵੀਰ ਸਾਂਭ ਲੂਗਾ ਤੇ ਪੂਰਾ ਮੁੱਲ ਜਿਹੜਾ ਮੋੜੂਗੀ ਕਿਸੇ ਦਿਨ, ਕਿਉਂਕਿ 5-7 ਮਹੀਨਿਆਂ ਦੇ ਦੌਰਾਨ ਕੋਈ ਸਾਲ ਤੋਂ ਪਹਿਲਾਂ ਤੁਸੀਂ AI ਦੇ ਕਾਬਲੇ ਨੂੰ ਕਰ ਸਕਦੇ ਜੇ, ਜਿਹੋ ਜਿਹੀ ਗਰੋਥ ਆ, ਜਿਹੋ ਜਿਹੀ ਵੇਲ ਆ। ਇਸ ਤੋਂ ਬਾਅਦ ਇੱਕ ਲਾਸਟ ਦੇ ਵਿੱਚ ਉਹ ਵੀ,
ਲਾਸਟ ਤੇ ਹਾਂਜੀ ਉਹ ਪਿਓਰ ਜਰਸੀ ਆ ਪੰਜਾਬ ਵਾਲੀ, ਦੂਜਾ ਸੂਆ ਸੂਣਾ ਜੀ।
ਠੀਕ ਆ ਜੀ, ਇੱਕ ਪਿਓਰ ਜਰਸੀ ਜਿਹੜੀ ਆ ਦੋਸਤੋ, ਆਹ ਤੁਹਾਨੂੰ ਮੈਂ ਬੋਡੀ ਸਟਰਕਚਰ ਇੱਕ ਵਾਰੀ ਦਿਖਾ ਦਿੰਦਾ, ਬਾਅਦ 'ਚ ਤੋੜ ਕੇ ਵੀ ਦਿਖਾਉਣੇ ਆ ਤੇ ਇਨਫੋਰਮੇਸ਼ਨ ਆਪਾਂ ਲੈ ਲੈਂਦੇ ਹਾਂ ਇੱਕ ਵਾਰੀ ਬਾਅਦ 'ਚ।
ਠੰਡੇ ਮਾਲ ਬਾਹਰ ਨੂੰ।
ਆਹ ਦੇਖੋ, ਠੀਕ ਆ, ਤੇ ਬਿਲਕੁਲ ਛੋਟਾ ਜਿਹਾ ਫੇਸ ਆ, ਮੂੰਹ ਮੱਥਾ ਵੇਖੋਗੇ ਤੁਸੀਂ ਬਿਲਕੁਲ ਛੋਟਾ ਜਿਹਾ, ਕੰਨਾਂ ਦਾ ਸਾਈਜ਼ ਬਿਲਕੁਲ ਸਮੋਲ ਸਾਈਜ਼ ਜਿਹੜੇ ਦੋਸਤੋ ਕੰਨ ਨੇ, ਤੇ ਫੇਸ ਕੁਆਲਿਟੀ ਬੜੀ ਚੰਗੀ ਆ, ਬਾਕੀ ਪਿਓਰਿਟੀ ਦੇ ਵਿੱਚ ਪੂਰੀ ਆ। ਦੇਖੋ, ਆਹ ਦੇਖੋ, ਕੋਈ ਥਾਂ ਪੱਕੀ ਪੁੱਕੀ ਦਾ ਕਰਕੇ ਤੁਰਦੀ ਹੋ ਸਭ।
ਆ ਪੱਕੀ ਦਾ ਕਰਦੀ। ਹਾਂਜੀ
ਅੱਛਾ ਜੀ, ਆਹ ਦੇਖੋ ਜੀ। ਅੱਛਾ ਡਾਕਟਰ ਸਾਹਿਬ, ਇਹ ਸੂਆ ਦੂਜਾ ਸੂਗੀ ਵੀ, ਤੇ ਦਿਨ ਕਿੰਨੇ ਕੁ ਲੈ ਕੇ ਜਾਂਦੀ ਸੁਭਾਵਨਾ?
ਹਾਂਜੀ, ਦੂਜਾ ਸੂਆ ਜੀ। ਦਿਨ 10 ਤੋਂ 15 ਲੈ ਜੂਗੇ ਵੀਰ।
ਠੀਕ ਆ ਜੀ, 10 ਤੋਂ 15 ਕੁ ਦਿਨ ਸਮਾਂ ਲੈ ਜੂ। ਤੇ ਤੋਰ ਥੋੜ੍ਹੀ ਜਿਹੀ ਕੋਈ ਪੱਕੀ ਪੁੱਕੀ ਜਾਂ ਕੋਈ ਰੂੜੀ ਰਾੜੀ ਖੂਬੀ ਕੋਈ ਚੀਜ਼?
ਨਹੀਂ ਨਹੀਂ, ਪੱਕੇ ਦਾ ਹੀ, ਇਹਦੇ ਨੌ ਜਾਂ ਲਵਾਇਆ ਉਹਦਾ ਕਰਦੀ ਆ।
ਅੱਛਾ ਅੱਛਾ ਜੀ,
ਉਹ ਨੌ ਇਹਦਾ ਸੀਗਾ, ਉਹ ਨੌ ਲਵਾਇਆ।
ਠੀਕ ਆ ਜੀ। ਸੋ ਮਗਰਲੇ ਪੈਰ ਦਾ ਜਿਹੜਾ ਦੋਸਤੋ ਕੋਈ ਨਹੁੰ ਦੀ ਕਟਿੰਗ ਜਿਹੜੀ ਹੋਈ ਆ, ਉਹਦੇ ਕਰਕੇ ਕੋਈ ਥੋੜ੍ਹਾ ਜਿਹਾ ਵੱਧ ਘੱਟ ਕੱਟਣ ਕਰਕੇ ਜਾਂ ਥੋੜ੍ਹਾ ਕੱਚਾ ਨਹੁੰ ਵੀ ਕੱਟਿਆ ਜਾ ਸਕਦਾ, ਥੋੜ੍ਹੀ ਜਿਹੀ ਤੋਰ ਦੇ ਵਿੱਚ ਤੁਹਾਨੂੰ ਮਹਿਸੂਸ ਹੋਊਗਾ।
ਵਿਖਾ ਦੇ ਥਾਣੇ, ਵਿਖਾ ਦੇ ਪੁੱਤ ਨੂੰ।
ਤੇ 10 ਕੁ ਦਿਨ ਹਜੇ ਸਮਾਂ ਬਾਕੀ ਹੈ ਸੂਣ ਦੇ ਵਿੱਚ, ਠੀਕ ਆ।
ਬਾਕੀ ਫੇਸ ਕੁਆਲਿਟੀ ਜਿਹੜੀ ਆ ਪਿਓਰ ਪੂਰਾ, ਜਿਹੜਾ ਮੂੰਹ ਮੱਥਾ ਵੇਖੋਗੇ ਤੇ ਬਿਲਕੁਲ ਪਿਓਰਟੀ ਪੂਰੀ ਆ, ਠੀਕ ਆ। ਤੇ ਇਹਦਾ ਫਿਰ ਡਾਕਟਰ ਸਾਹਿਬ ਲੈਣ ਦੇਣ ਕੀ ਹੋਊਗਾ ਮੁੱਲ?
ਇਹਦਾ 35,000 ਰੁਪਈਆ ਰਾਜ।
35,000।
ਹਾਂਜੀ।
ਠੀਕ ਆ। ਨਾਰਮਲੀ ਇੱਕ ਗੱਲ ਕਰੀਏ, ਦੁੱਧ 10 ਤੋਂ 12 11 ਤੱਕ ਤਾਂ ਕਰਨਾ ਚਾਹੀਦਾ ਵੈਸੇ ਇਹਨੂੰ ਵੀ।
ਆਪਾਂ ਗਾਰੰਟੀ ਨਹੀਂ ਦਿੰਦੇ ਰਾਜ, ਉਹ ਤਾਂ ਅਸੀਂ ਪਹਿਲੇ ਸੂਏ 15 ਕਿਲੋ ਚੋਇਆ।
ਹਾਂ ਹਾਂ,
ਤੇ ਹੁਣ ਗਾਂਹ ਵੇਖੋ ਕਰਮਾਂ ਵਾਲੀ ਕੀ ਆਪਦੀ ਸੇਵਾ ਨਾਲ ਕੀ ਚਵਾਉਂਦੀ ਆ ਕਿ ਨਹੀਂ।
ਬਿਲਕੁਲ ਬਿਲਕੁਲ, ਠੀਕ ਆ ਜੀ।
ਹਾਂਜੀ।
ਸੋ ਬਾਕੀ ਜਿਹੜਾ ਦੁੱਧ ਦੋਸਤੋ ਹਰ ਵਾਰ ਆਪਾਂ ਜ਼ਿਕਰ ਕਰ ਦਈਦਾ ਵੀ ਸੇਵਾ ਦਾ ਦੁੱਧ ਆ, ਠੀਕ ਆ।
ਹਾਂਜੀ।
ਜਿੰਨੀ ਚੰਗੀ ਖਾਸੀ ਸੇਵਾ ਕੋਈ ਵੀਰ ਕਰ ਲੂਗਾ, ਉਹਨਾਂ ਕੁ ਦੁੱਧ ਆਪਾਂ ਜ਼ਰੂਰ ਐਨੀਮਲ ਤੋਂ ਲੈ ਲੈਂਦੇ ਆ, ਠੀਕ ਆ।
ਚੜ੍ਹਦੀ ਕਲਾ ਜੀ, ਕਿਰਪਾ ਬਾਬੇ ਨਾਨਕ ਦੀ, ਤੁਸੀਂ ਦੱਸੋ ਹੋਰ।
ਤੇ ਫਿਲਹਾਲ ਅੱਜ ਨਗ ਜਿਹੜੇ ਸੀਗੇ ਘੱਟੋ ਘੱਟ 6 ਨਗ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਤੁਹਾਨੂੰ ਵਹਿੜ ਦਿਖਾਤੀ ਦੋਸਤੋ ਸੂਈ ਸਵਾਈ ਸਾਹੀਵਾਲ ਅੰਗ ਦੇ ਵਿੱਚ ਆ।
ਹਾਂਜੀ। ਬਹੁਤ ਵਧੀਆ, ਬਹੁਤ
ਵਹਿੜ ਚੰਗੀ ਆ, ਜ਼ਰੂਰ ਹੱਥ ਪਾ ਲਿਓ, ਠੀਕ ਆ। ਬਾਕੀ ਵਹਿੜਾਂ ਤੁਹਾਨੂੰ ਦਿਖਾਤੀਆਂ ਨੇ ਜਿਹੜੀਆਂ ਗੱਭਣ ਨੇ, ਠੀਕ ਆ ਜੀ।
ਝੜ ਗਏ।
ਤੇ ਨੰਬਰ ਵਾਈਜ਼ ਬਿਲਕੁਲ ਵੇਰਵਾ ਤੁਹਾਨੂੰ ਪਾਤਾ, ਬਾਕੀ ਨੰਬਰ ਵਾਈਜ਼ ਤੁਸੀਂ ਗੱਲਬਾਤ ਕਰ ਲਿਓ। ਡਾਕਟਰ ਸਾਹਿਬ ਦੇ ਨੰਬਰ ਬਿਲਕੁਲ ਸਕਰੀਨ ਤੇ ਚੱਲ ਰਹੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ,
ਠੀਕ ਕਰ ਲੈਣਾ। ਹਾਂਜੀ, ਕਰ ਲੈਣਾ ਬੰਦਾ।
ਠੀਕ ਆ ਜੀ। ਤੇ ਮੁੱਲ ਜਿਹੜਾ ਦੋਸਤੋ ਇਸ ਲਾਸਟ ਵਾਲੀ ਵਹਿੜ ਦਾ 35,000 ਡਿਮਾਂਡ ਹੋ ਗਈ ਹੈ, ਠੀਕ ਆ। 35,000 ਦੇ ਵਿੱਚੋਂ ਲੈਸ ਉਹ ਮੌਕੇ ਤੇ ਮਾਣ ਤਾਣ ਜਿਹੜਾ ਛੋਟ ਛੱਪਾ ਹੋ ਜਾਊਗਾ। ਸੋ ਨੰਬਰ ਡਾਕਟਰ ਸਾਹਿਬ ਇੱਕ ਵਾਰੀ ਆਪਣੇ ਜ਼ਰੂਰ ਭੈਣ ਭਰਾਵਾਂ ਨਾਲ ਸਾਂਝੇ ਕਰ ਦਈਏ ਫੇਰ ਜੀ।
700 963 3319 ਜੀ, 70096 33319।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਡਾਕਟਰ ਪ੍ਰੀਤਮ ਸਿੰਘ ਕਲੇਰ, ਪਿੰਡ ਸੁੱਖੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਹਰ ਟਾਈਮ ਜਿਹੜੀਆਂ ਦੋਸਤੋ ਵਹਿੜਾਂ ਅਵੇਲੇਬਲ ਹੁੰਦੀਆਂ ਨੇ, ਰੇਟ ਛੋਟੇ ਹੁੰਦੇ ਆ, ਵਹਿੜਾਂ ਵੀ ਬਿਲਕੁਲ ਚੰਗੀਆਂ ਹੁੰਦੀਆਂ ਨੇ, ਠੀਕ ਹੈ ਜੀ। ਨਾਰਮਲੀ ਇੱਕ ਗੱਲ ਕਰ ਲਈਏ 10-11 ਕਿਲੋ ਤੱਕ ਦੁੱਧ ਪਾਉਣ ਵਾਲੀਆਂ ਵਹਿੜਾਂ ਤੇ 30,000 ਤੋਂ ਅੰਦਰ ਜਿਹੜੇ ਦੋਸਤੋ ਰੇਟ ਆ, ਹਰ ਇੱਕ ਛੋਟੇ ਫਾਰਮਰ ਦੀ, ਵੱਡੇ ਫਾਰਮਰ ਦੀ ਬਿਲਕੁਲ ਜਿਹੜੀ ਪਹੁੰਚ ਦੇ ਵਿੱਚ ਆ। ਸੋ ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਰਾਜ ਆਪਣੇ ਨਾ।